ਜੀ ਕੀ ਨਾਂ ਤੁਹਾਡਾ ਜੀ?
ਸ਼ਾਰਦਾ ਵਰਮਾ।
ਇਹ ਕਿਹੜਾ ਮਹੱਲਾ ਜੀ?
ਪ੍ਰਹਲਾਦ ਨਗਰ।
ਤੇ ਕਿਹੜੀ ਗਲੀ ਨੰਬਰ ਕਿਹੜਾ ਜੀ ਇਹ?
ਗਲੀ ਨੰਬਰ ਚਾਰ।
ਕੀ ਸਮੱਸਿਆ ਜੀ ਇੱਥੇ?
ਸਾਰੇ ਸੀਵਰੇਜ ਭਰੇ ਹੋਏ ਆ।
ਕਦੋਂ ਦੇ?
ਪਾਣੀ ਦਾ ਇਹਨੂੰ ਇੱਕ ਮਹੀਨਾ ਹੋ ਗਿਆ, ਮਹੀਨਾ ਹੋ ਗਿਆ।
ਤੁਸੀਂ ਕੰਪਲੇਂਟ
ਸਾਰਿਆਂ ਨੂੰ ਫੋਨ ਕਰਦੇ ਆ, ਨਾ ਮੇਅਰ ਸੁਣਦਾ, ਨਾ ਜਿੰਪਾ ਸੁਣਦਾ, ਨਾ ਕਮੇਟੀ 'ਚ ਸੰਜੀਵ ਆ ਉਹ ਸੁਣਦਾ। ਅੱਜ ਸੰਜੀਵ ਨੂੰ ਫੋਨ ਕੀਤਾ ਤਾਂ ਸਾਨੂੰ ਜਨਕ ਦਾ ਨੰਬਰ ਦੇ ਦਿੱਤਾ, ਉਹ ਫੋਨ ਨਹੀਂ ਚੱਕਦਾ ਪਿਆ।
ਤੁਹਾ-
ਇੱਥੇ ਊਸ਼ਾ ਬਿਟਨ ਦੇ ਫੋਨ ਕਰੋ ਤੇ ਉਹਦਾ ਆਦਮੀ ਫੋਨ ਚੱਕਦਾ ਛਿੰਦਾ।
ਤੁਸੀਂ ਆਪਣੇ ਐਮਸੀ ਸਾਹਿਬ ਨੂੰ, ਆਪਣੇ ਮੁਹੱਲੇ ਦੇ ਜਿਹੜੇ ਆ,
ਪਰ
ਤੁਹਾਡੇ ਐਮਸੀ ਕੌਣ ਹੈਗੇ?
ਊਸ਼ਾ ਬਿਟਨ।
ਉਹ ਕੀ ਕਹਿੰਦੇ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧ?
ਉਹ ਆਪ ਤਾਂ ਆਂਦੀ ਨਹੀਂ, ਆਦਮੀ ਉਹਦੇ ਆਂਦਾ, ਉਹ ਵੀ ਕਹਿੰਦਾ ਜੀ ਮੇਰੀ ਉੱਥੇ ਕੋਈ ਸੁਣਾਈ ਨਹੀਂ ਕਰਦਾ, ਤੁਸੀਂ ਆਪ ਉੱਥੇ ਜਾ ਕੇ ਫੋਨ ਕਰੋ।
ਤੇ ਹੁਣ ਕੀ ਚਾਹੁੰਦੇ ਤੁਸੀਂ ਜੀ?
ਸਾਨੂੰ ਇਹ ਚਾਹੁੰਦੇ ਸਾਡੇ ਮਹੱਲੇ ਦੀ ਸਫਾਈ ਹੋਵੇ। ਸਾਡੇ ਬੱਚੇ ਡਿੱਗਣ ਤੋਂ ਵੀ ਡਰ ਹੈ, ਖੇਡਣ ਤੋਂ ਵੀ ਡਰ ਹੈ, ਛੋਟੇ ਛੋਟੇ ਬੱਚੇ ਹੈ, ਕਿੱਥੇ ਰੱਖੀਏ ਉਹਨਾਂ ਨੂੰ ਅੰਦਰ?
ਨਿਗਮ ਨੂੰ ਕੋਈ ਐਪਲੀਕੇਸ਼ਨ ਵੀ ਦਿੱਤੀ ਹੈ?
ਨਹੀਂ, ਫੋਨ ਬਹੁਤ ਕੀਤੇ, ਸੰਜੀਵ ਨੂੰ ਫੋਨ ਬਹੁਤ ਕੀਤੇ।
ਅਸੀਂ ਬਿੰਗੇ ਨੂੰ ਵੀ ਕੀਤਾ ਸੀ ਇੱਕ ਵਾਰੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਰਾਜ ਰਾਣੀ ਜੀ।
ਤੇ ਕਿਹੜਾ ਮੁਹੱਲਾ ਕਿਹੜਾ ਹੈ ਜੀ?
ਪ੍ਰਹਲਾਦ ਨਗਰ ਜੀ।
ਤੇ ਕਿਹੜੀ ਗਲੀ ਨੰਬਰ ਆ ਤੇ ਕੀ ਸਮੱਸਿਆ ਕੀ ਹੈ ਇੱਥੇ?
ਗਲੀ ਨੰਬਰ ਪੰਜ ਹੈ ਜੀ। ਸਾਡਾ ਗ- ਸਮੱਸਿਆ ਹੈ ਵੀ ਸਾਰੇ ਗਟਰ ਬੰਦ ਆ, ਨਾਲੀਆਂ ਬੰਦ ਆ, ਜਿਹੜਾ ਗੰਦ ਆ ਉਹ ਵੀ ਬੈਕ ਮਾਰਦਾ ਪਿਆ, ਨੀਆਂ 'ਚ ਪਾਣੀ ਜਾਂਦਾ, ਕੋਈ ਸਾਡੀ ਸੁਣਾਈ ਨਹੀਂ ਕਰਦਾ।
ਸਮੈਲ
ਤੇ ਕਿੰਨੇ ਚਿਰ ਤੋਂ ਸਮੱਸਿਆ ਜੀ ਇਹ?
ਇਹ ਮਹੀਨਾ ਹੋ ਗਿਆ ਜੀ ਸਾਡੀ ਸਮੱਸਿਆ ਨੂੰ ਇਹ, ਕਿਉਂਕਿ ਜਦੋਂ ਦਾ ਅੰਡਰਗਰਾਉਂਡ ਪਾਣੀ ਇਹਨਾਂ ਨੇ ਕੀਤਾ, ਜਾਲੀਆਂ ਕੋਈ ਨਹੀਂ ਲਾਈਆਂ, ਸਾਰਾ ਗੰਦ ਵਿੱਚ ਜਾਂਦਾ ਤੇ ਚੌਥੇ ਦਿਨ ਗਟਰ ਬੰਦ ਹੀ ਰਹਿੰਦੇ ਆ।
ਤੇ ਐਮਸੀ ਸਾਹਿਬ ਨੂੰ ਤੁਸੀਂ ਕੰਪਲੇਂਟ ਪਾਈ ਜੀ ਆਪਣੇ?
ਐਮਸੀ ਸਾਹਿਬ ਨੂੰ ਕਹੋ ਤਾਂ ਉਹ ਕਹਿੰਦਾ ਜੀ ਮੇਰੀ ਕੋਈ ਸੁਣਦਾ ਨਹੀਂ, ਤੁਸੀਂ ਸਿੱਧੀ ਐਪਲੀਕੇਸ਼ਨ।
ਤੇ ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਅੱਗੇ ਕੀਤੀ ਹੋਵੇ ਕੰਪਲੇਂਟ?
ਦੱਸਾਂ ਕੀ ਹੈ, ਮੈਂ ਮੈਂ ਹੋ ਜਾਣੀ।
ਅਸੀਂ ਦਫ਼ਤਰ 'ਚ ਫੋਨ ਕੀਤੇ ਆ ਜੀ, ਉਹ ਵੀ ਕੋਈ ਸੁਣਾਈ ਨਹੀਂ ਕਰਦਾ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਬਸ ਕਹਿੰਦੇ ਆ ਜਾ, ਪਹਿਲਾਂ ਕਹਿੰਦੇ ਸੀ ਹੜਤਾਲ ਹੈ, ਹੜਤਾਲ ਹੈ, ਆ ਜਾਵਾਂਗੇ। ਜੇ ਕੋਈ ਆਂਦਾ ਥੋੜਾ ਜਿਹਾ ਸਾਫ਼ ਕਰਕੇ ਚੱਲ ਜਾਣਾ, ਚੌਥੇ ਦਿਨ ਫਿਰ ਨਾਲੀਆਂ ਬੰਦ ਹੋ ਜਾਂਦੀਆਂ।
ਦੋ ਘੰਟਿਆਂ ਬਾਅਦ ਹੀ।
ਸ਼ਿੰਦੇ ਨੂੰ ਅਸੀਂ ਬਹੁਤ ਕੰਪਲੀਟ।
ਕੀ ਨਾਂ?
ਮੇਰਾ ਨਾਮ ਬਬਤਾ ਸੈਣੀ।
ਹਾਂਜੀ, ਇਹ ਤੁਸੀਂ ਕਿੱਥੇ ਰਹਿੰਦੇ ਜੀ?
ਉਹ ਸਾਹਮਣੇ ਉਹ ਉੱਥੇ ਚਾਰ ਨੰਬਰ ਗਲੀ 'ਚ।
ਚਾਰ ਨੰਬਰ ਗਲੀ ਕਹਿ ਨਾ।
ਪ੍ਰਹਲਾਦ ਨਗਰ।
ਹਾਂਜੀ ਹਾਂਜੀ।
ਹਾਂ, ਕੀ ਸਮੱਸਿਆ ਹੈ ਜੀ?
ਸਮੱਸਿਆ ਜੀ ਇਹ ਦੇਖੋ, ਨਾਲੀਆਂ 'ਚ ਗਟਰ ਕਿੱਦਾਂ ਫਸੇ ਪਏ ਆ। ਸ਼ਿੰਦੇ ਨੂੰ ਬੜਾ ਅਸੀਂ ਕਿਹਾ, ਆਪਣੇ ਐਮਸੀ ਨੂੰ ਵੀ ਬਹੁਤ ਜ਼ੋਰ ਲਾਇਆ ਵੀ ਤੁਸੀਂ ਠੀਕ ਕਰਵਾਓ, ਨਹੀਂ ਠੀਕ ਕਰਾਉਂਦੇ। ਮੱਛਰਾਂ ਦਾ ਖ- ਬਹੁਤ ਹੈਗਾ ਆ, ਬੱਚੇ ਬਿਮਾਰ ਹੋ ਸਕਦੇ, ਬਿਮਾਰੀਆਂ ਫੈਲਣੀਆਂ।
ਬਿਮਾਰੀਆਂ ਫੈਲਣੀਆਂ।
ਹੁਣ ਕੀ ਮੰਗਿਆ ਤੁਹਾਡੀ ਜੀ?
ਸਾਡੀ ਮੰਗ ਇਹ ਆ ਵੀ ਸਾਨੂੰ ਸਿੱਧੇ ਆਹ ਨਾਲੀਆਂ ਸਿੱਧੀਆਂ ਕਰਾ ਕੇ ਦਿਓ, ਸਾਫ਼ ਵੀ ਕਰਾ ਕੇ ਦਿਓ ਤੇ ਨਾਲੇ ਦੂਜੀਆਂ ਨਾਲੀਆਂ ਬਣਵਾ ਕੇ ਦਿਓ। ਅੰਡਰਗਰਾਉਂਡ ਨਹੀਂ ਸਾਨੂੰ ਚਾਹੀਦੀਆਂ। ਸਹੀ ਗੱਲ ਆ, ਸਾਰੀਆਂ ਨਾਲ ਹੈ ਨਾ ਮੇਰੇ।
ਇੱਧਰ ਹੋ ਜਾ, ਸਕੂਟਰ ਆ ਜਾ।
ਬਸ
ਇਹ ਉਹਨਾਂ ਤੇ ਖੁੱਲੀਆਂ ਨਾਲ ਆਹ ਤੇ ਗੰਦ ਪੈ ਗਿਆ ਸਾਡੇ ਘਰ।
ਨਾਲੀਆਂ ਸਾਡੀਆਂ ਖੁੱਲੀਆਂ ਹੋਣੀਆਂ ਚਾਹੀਦੀਆਂ ਆ।
ਹਾਂਜੀ ਬਾਈ, ਕੀ ਨਾਂ ਹੈ ਜੀ?
ਭਾਈ ਅਰਜੁਨ।
ਇਹ ਕਹਾਂ ਰਹਤੇ?
ਸਰ, ਇੱਥੇ ਹੀ ਰਹਿੰਦੇ ਪ੍ਰਹਲਾਦ ਨਗਰ 'ਚ ਹੀ।
ਕੀ ਸਮੱਸਿਆ ਹੈਗੀ ਜੀ?
ਸਮੱਸਿਆ ਸਰ ਬਹੁਤ ਜ਼ਿਆਦਾ ਹੈ।
ਜਾ ਹੁੰਦਾ।
ਸਮੱਸਿਆ ਇੱਕ ਤੋਂ ਇੱਕ ਮਹੀਨੇ ਤੋਂ ਉੱਪਰ ਹੋ ਗਏ, ਸਾਡੀ ਸਾਰੀਆਂ ਬਲੋਕਸ ਜਾਮ ਹੈ ਤੇ ਨਾਲੀਆਂ ਜਾਮ ਪਈਆਂ। ਪੰਦਰਾਂ ਦਿਨਾਂ ਤੋਂ ਕੰਪਲੀਟ ਕਰ ਰਹੇ, ਕੋਈ ਆ ਨਹੀਂ ਰਿਹਾ ਹੈ। ਹੁਣ ਕਮੇਟੀ ਫੋਨ ਕਰਦੇ, ਕਹਿੰਦਾ ਉਹਨੂੰ ਫੋਨ ਕਰੋ, ਉਹਨੂੰ ਕਹਿੰਦੇ ਤਾਂ ਉਹਨੂੰ ਫੋਨ ਕਰੋ, ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ ਹੈ। ਹੁਣ ਨਾਲੀਆਂ ਸਾਰੀਆਂ ਭਰ ਗਈਆਂ। ਸਭ ਤੋਂ ਜ਼ਿਆਦਾ ਸਮੱਸਿਆ ਇਹ ਕਿ ਬਿਮਾਰੀ ਦਾ ਡਰ ਪੈ ਗਿਆ ਹੁਣ ਕਿ ਬਿਮਾਰ ਹੋ ਗਏ ਤਾਂ ਕੌਣ ਜ਼ਿੰਮੇਵਾਰ ਇਹਦਾ? ਨਾ ਪ੍ਰਸ਼ਾਸਨ ਸੁਣ ਰਿਹਾ, ਨਾ ਕਮੇਟੀ ਵਾਲੇ ਸੁਣ ਰਹੇ, ਨਾ ਐਮਸੀ ਸੁਣ ਰਹੇ।
ਰਿਟਨ ਐਪਲੀਕੇਸ਼ਨ ਕਿਉਂ ਨਹੀਂ ਦਿੱਤੀ?
ਰਿਟਨ ਐਪਲੀਕੇਸ਼ਨ ਸਰ ਆਪਾਂ ਦਫ਼ਤਰ ਜਾ ਕੇ ਵੀ ਆ ਕੇ ਆਏ ਤੇ ਇੱਥੇ ਵੀ ਤਾਂ ਇੱਕ ਦਿਨ ਦੋਨੋਂ ਪਾਸੇ ਦੇ ਕੇ ਆਏ ਆਪਾਂ, ਦੋਨੋਂ ਪਾਸੇ ਕਹਿ ਕੇ ਵੀ ਆਏ।
ਕਿੰਨੇ ਫੋਨ ਕੀਤੇ ਕਮੇਟੀ 'ਚ ਜੋ
ਭਾਈ, ਜਦੋਂ ਵੋਟਾਂ ਲੈਣ ਆਉਂਦੇ ਆ ਸਰਕਾਰਾਂ, ਜਿਹੜੀ ਵੀ ਮਰਜ਼ੀ ਸਰਕਾਰ ਆਪਾਂ ਲਾ ਲਈਏ, ਉਹਨਾਂ ਦੇ ਵਾਅਦੇ ਦਾਅਵੇ ਵੱਡੇ ਵੱਡੇ ਹੁੰਦੇ ਆ।
ਹਾਂਜੀ ਭਾਜੀ, ਜਿਹੜੇ ਦਾਅਵੇ ਹੁੰਦੇ ਉਹ ਸਿਰਫ ਕਹਿਣ ਦੇ ਹੀ ਹੁੰਦੇ, ਜਿਹੜੇ ਕਹਿਣ ਦੇ ਹੀ ਹੁੰਦੇ, ਪੂਰਾ ਕੋਈ ਨਹੀਂ ਹੁੰਦਾ, ਇੱਕ ਵੀ ਪੂਰਾ ਨਹੀਂ ਹੁੰਦਾ, ਕਹਿਣ ਦਾ ਹੀ ਹੁੰਦਾ ਸਾਰਾ।
ਤੇ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਆ ਇਹ ਜਿਹੜੀਆਂ, ਇਹ ਨਹੀਂ ਪੂਰੀਆਂ ਹੋ ਰਹੀਆਂ।
ਹੁਣ ਅੰਡਰਗਰਾਉਂਡ ਨਾਲੀਆਂ ਬਣਾਤੀ ਹੈ, ਸਾਰਾ ਸਾਰਾ ਪਾਣੀ ਖੜਾ ਹੋ ਗਿਆ। ਹੁਣ ਸਾਨੂੰ ਪਾਈਪਾਂ ਛੋਟੀਆਂ ਛੋਟੀਆਂ ਪਾ ਕੇ ਚੱਲ ਗਏ, ਕੋਈ ਇਹਨਾਂ ਦਾ ਹੱਲ ਨਹੀਂ ਹੈ।
ਛੋਟੀਆਂ ਬਾਈਕਾਂ
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਆਪਾਂ ਮੰਗ ਇਹ ਕਰਦੇ ਕਿ ਇੱਕ ਤਾਂ ਸਾਨੂੰ ਸਾਫ਼ ਕਰਵਾ ਕੇ ਦੇਵੇ, ਇੱਕ ਸਾਡੀ ਨਾਲੀਆਂ ਦੂਜੀਆਂ ਬਣਵਾ ਕੇ ਦੇਵੇ। ਐਕਸ਼ਨ ਹੋ ਗਿਆ, ਆਪਾਂ ਕਮੇਟੀ ਜਾ ਕੇ ਦਫ਼ਤਰ ਦਫ਼ਤਰ ਜਾ ਕੇ ਧਰਨਾ ਦੇਣਾ ਪੈਣਾ, ਹੋਰ ਕੀ ਕਰਨਾ ਪੈਣਾ। ਇੱਥੇ ਲਿਖਾ ਲਿਖ ਲਿਖ ਕੇ ਵੀ ਦੇਵਾਂਗੇ ਤਾਂ ਉਹਨਾਂ ਨੂੰ ਜਾ ਕੇ ਉੱਥੇ ਵੀ ਜਾ ਕੇ ਕਹਿ ਕੇ ਆਵਾਂਗੇ ਹੋਰ।
ਮੇਰਾ ਨਾਮ ਵਿਸ਼ਾਲ ਵਰਮਾ,
ਇਹ ਕਿਹੜੀ ਜਗ੍ਹਾ ਹੈਗੀ ਇਹ?
ਪ੍ਰਹਲਾਦ ਨਗਰ ਹੁਸ਼ਿਆਰਪੁਰ ਤੋਂ ਬੋਲ ਰਿਹਾ ਜੀ। ਇਹ ਸਮੱਸਿਆ ਜੀ ਸੀਵਰੇਜ ਦੀ।
ਕੀ ਸਮੱਸਿਆ ਹੈ ਜੀ?
ਘੱਟੋ ਘੱਟ ਮੈਂ ਮੇਅਰ ਸਾਹਿਬ ਨੂੰ ਪੰਜ ਫੋਨ ਕਰ ਦਿੱਤੇ ਆ, ਉਹਨਾਂ ਨੇ ਸੰਜੀਵ ਦਾ ਅੱਗੇ ਨੰਬਰ ਦਿੱਤਾ, ਸੰਜੀਵ ਨੂੰ ਇੰਨੇ ਫੋਨ ਕੀਤੇ ਆ, ਮੈਂ ਬੰਦੇ ਭੇਜ ਰਿਹਾ ਜੀ, ਆ ਰਹੇ ਜੀ, ਕਰ ਰਿਹਾ ਜੀ, ਪਰ ਕੋਈ ਸੁਣਵਾਈ ਨਹੀਂ। ਅੱਜ ਇਹਨੂੰ ਮੈਂ ਫੋਨ ਕੀਤਾ ਸੰਜੀਵ ਨੂੰ, ਕਹਿੰਦਾ ਜੀ ਤੁਸੀਂ ਏਦਾਂ ਕਰੋ ਜਨਕ ਦਾ ਨੰਬਰ ਲੈ ਲਓ। ਹੁਣ ਜਨਕ ਨੂੰ ਫੋਨ ਕਰਦਾ ਪਿਆ, ਜਨਕ ਫੋਨ ਨਹੀਂ ਚੱਕਦਾ ਪਿਆ।
ਭਾਜੀ, ਕਿੰਨੇ ਚਿਰ ਤੋਂ ਸਮੱਸਿਆ ਇਹ ਚੱਲ ਰਹੀ ਹੈ?
ਭਾਜੀ ਪੰਦਰਾਂ ਦਿਨ ਹੋ ਗਏ ਮੈਨੂੰ ਕੰਪਲੇਂਟ ਕਰਦੇ, ਰੋਜ਼ ਕੰਪਲੇਂਟ ਕਰ ਰਿਹਾ ਮੈਂ ਇਹਨਾਂ ਨੂੰ, ਅੱਜ ਤੱਕ ਸੁਣਵਾਈ ਨਹੀਂ ਹੋਈ।
ਤੇ
ਗਲੀਆਂ 'ਚ ਪਾਣੀ ਖੜਾ ਆ, ਬੱਚੇ ਬਾਹਰ ਖੇਲਦੇ ਆ, ਕੱਲ ਨੂੰ ਕੋਈ ਬਿਮਾਰੀ ਫੈਲ ਜੇ ਕੌਣ ਜ਼ਿੰਮੇਵਾਰ ਹੈ ਇਹਦਾ, ਕੌਣ ਪੈਸੇ ਭਰੂਗਾ ਇੱਥੇ?
ਤੁਹਾਡੇ ਐਮਸੀ ਸਾਹਿਬ ਕੌਣ ਹੈਗੇ?
ਐਮਸੀ ਦਾ ਹੈਗਾ ਜੀ ਊਸ਼ਾ ਬਿਟਨ।
ਅਹ ਉਹਨਾਂ ਨੂੰ ਦੱਸਿਆ ਤੁਸੀਂ?
ਉਹਨਾਂ ਨੂੰ ਵੀ ਦੱਸ ਚੁੱਕਾ ਜੀ, ਉਹਨਾਂ ਨੇ ਵੀ ਦੋ ਵਾਰ ਕੰਪਲੇਂਟ ਲਿਖਾਈ ਆ, ਉਹ ਕਹਿੰਦੇ ਜੀ ਸਾਡੀ ਸੁਣਵਾਈ ਵੀ ਨਹੀਂ ਹੋ ਰਹੀ, ਸਾਡੇ ਹੱਥ ਖੜੇ ਆ।
ਤੇ ਹੁਣ ਕੀ ਮੰਗਿਆ ਜੀ ਤੁਹਾਡੀ?
ਮੰਗਿਆ ਜੀ ਪਹਿਲਾਂ ਤਾਂ ਸਫਾਈ ਦਾ ਦੇਖਣ ਇੱਥੇ ਆ ਕੇ। ਮੈਂ ਤਾਂ ਜਿੰਪਾ ਜੀ ਨੂੰ ਵੀ ਫੋਨ ਕੀਤੇ ਆ, ਜਿੰਪਾ ਜੀ ਫੋਨ ਚੱਕ ਕੇ ਨਹੀਂ ਰਾਜੀ, ਅੱਜ ਤੱਕ ਕਦੀ ਫੋਨ ਨਹੀਂ ਚੱਕਿਆ, ਕੋਈ ਵੀ ਸਮੱਸਿਆ ਹੋਵੇ ਇੱਥੇ ਦੀ।
ਮੇਅਰ ਕਿਹੜਾ ਚੱਕਦਾ?
ਮੌਕੇ ਤੇ ਆਣ, ਮੌਕਾ ਦੇਖਣ। ਇੱਥੇ ਦੇਖੋ ਕਿੱਦਾਂ ਓਵਰਫਲੋ ਹੋ ਕੇ ਬਿਮਾਰੀ ਫੈਲੇਗੀ।
ਮੇਅਰ ਵੀ ਨਹੀਂ ਚੱਕਦਾ।
ਮੈਂ ਖੁਦ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਜੀ, ਤੁਹਾਡੇ ਆ ਰਹੇ ਜੀ ਗੱਡੀ ਆਓ। ਮੈਂ ਸਰ, ਮੇਰਾ ਨਾਂ ਜੀ ਸੁਜੀਵ ਲੂਥਰਾ, ਪ੍ਰਹਲਾਦ ਨਗਰ ਤੋਂ ਅਸੀਂ ਹੈਗੇ, ਗਲੀ ਨੰਬਰ ਪੰਜ 'ਚ ਰਹਿੰਦੇ।
ਤੁਹਾਡਾ ਕੀ ਨਾਂ ਜੀ?
ਮੈਂ ਖੁਦ ਪਹਿਲੇ ਕਮਿਸ਼ਨਰ ਮੇਅਰ ਸਾਹਿਬ, ਸੌਰੀ, ਆਪਣਾ ਜਿਹੜਾ ਐਮਸੀ ਸਾਹਿਬ ਦੇ ਵੀ ਫੋਨ ਕੀਤੇ, ਉਹ ਜੀ ਆਊਗੇ ਜੀ, ਬੰਦੇ ਆਊਗੇ। ਉਸ ਤੋਂ ਬਾਅਦ ਤੋਂ ਸਾਡੀ ਤੇ ਸੁਣਵਾਈ ਨਹੀਂ ਹੈਗੀ, ਤੁਸੀਂ ਕਮਿਸ਼ਨਰ ਸਾਹਿਬ ਨੂੰ ਫੋਨ ਕਰੋ। ਮੈਂ ਕਮਿਸ਼ਨਰ ਸਾਹਿਬ ਨੂੰ ਖੁਦ ਫੋਨ ਕੀਤਾ, ਕਮਿਸ਼ਨਰ ਸਾਹਿਬ ਦੀ ਇਹ ਵਰਡਿੰਗ ਸੀ ਜੀ ਵੀ ਬੰਦੇ ਆ ਰਹੇ ਆ, ਸੈਨੇਟਰੀ ਇੰਸਪੈਕਟਰ ਦੀ ਡਿਊਟੀ ਲਗਾਤੀ ਗਈ ਹੈ, ਤੁਹਾਡੇ ਮਸ਼ੀਨ ਲੈ ਕੇ ਆਉਣਗੇ, ਸਾਰਾ ਕੁਝ ਹੋ ਜਾਏਗਾ।
ਇਹ ਕਿਸ ਦਿਨ ਦੀ ਗੱਲ ਆ ਜੀ ਇਹ?
ਇਹ ਤਕਰੀਬਨ ਹੋ ਹੀ ਗਿਆ ਜੀ, ਇੱਕ ਵੀਕ ਤੋਂ ਪਹਿਲਾਂ ਦੀ ਗੱਲ ਹੈ, ਮੈਂ ਡਿਟੇਲ ਤਾਂ ਹੈਗੀ ਨਹੀਂ, ਕੋਈ ਅਪਡੇਟ ਨਹੀਂ ਜੀ ਆਈ।
ਤੇ ਉਸ ਤੋਂ ਬਾਅਦ ਕੋਈ ਅਪਡੇਟ ਆਈ ਹੋਵੇ ਉਹਨਾਂ ਵੱਲੋਂ?
ਬੰਦੇ ਆ ਜੂਗੇ ਜੀ, ਤੁਹਾਡੇ ਗਲੀ 'ਚ ਕੋਈ ਨਹੀਂ ਆਇਆ ਅੱਜ ਤੱਕ।
ਹਾਂ ਸਰ, ਕੀ ਨਾਂ ਹੈ ਜੀ?
ਸਰ ਸੁਰਿੰਦਰ ਕੁਮਾਰ ਬਿਟਨ ਜੀ ਮੇਰਾ ਨਾਮ, ਵਾਰਡ ਨੰਬਰ ਪੈਂਤੀ ਦੇ ਐਮਸੀ। ਊਸ਼ਾ ਰਾਣੀ ਮੇਰੀ ਵਾਈਫ ਹੈ। ਹਾਂਜੀ।
ਤੇ ਇੱਥੇ ਜਿਹੜੀ ਪ੍ਰੋਬਲਮ ਹੈਗੀ ਸੀਵਰੇਜ ਦੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਸਾਰੇ ਪਹਿਲਾਂ ਨਾ ਹੜਤਾਲ ਚੱਲਦੀ ਪਈ ਸੀਗੀ ਅੱਠ ਦਸ ਦਿਨ ਤੋਂ, ਤੇ ਉਹਨਾਂ ਨੂੰ ਕਹਿਣ ਨਾਲ ਬਾਰ-ਬਾਰ ਉਹ ਆਪਣੇ ਕਹਿੰਦੇ ਕਿ ਸਾਨੂੰ ਪਹਿਲਾਂ ਪੱਕੇ ਕਰੋ ਜਾਂ ਜਾਂ ਸਾਡੀਆਂ ਤਨਖਾਹਾਂ ਵਧਾਓ ਜਾਂ ਸਾਨੂੰ ਪੱਕੇ ਕਰੋ। ਇਸ ਕਰਕੇ ਕੰਮ ਦਸ ਪੰਦਰਾਂ ਦਿਨ ਲੇਟ ਹੋ ਗਏ ਆ। ਤੇ ਅੱਜ ਵੀ ਮੈਂ ਫੋਨ ਕੀਤਾ ਕਿ ਉਹ ਬਾਰ-ਬਾਰ ਕਹਿੰਦੇ ਭੇਜਦੇ ਆ, ਭੇਜਦੇ ਆ। ਪੂਰੇ ਸ਼ਹਿਰ 'ਚ ਪ੍ਰੋਬਲਮ ਹੈਗੀ, ਇਸ ਕਰਕੇ ਲੇਟ ਹੋ ਗਏ ਹਾਂ।
ਇਹਦਾ ਸਮੱਸਿਆ ਦਾ ਹੱਲ ਕਿੱਦਾਂ ਹੋਊਗਾ ਜੀ?
ਸਮੱਸਿਆ ਦਾ ਹੱਲ ਤਾਂ ਹੁਣ ਇਹ ਹੁਣ ਬਾਰ-ਬਾਰ ਅਸੀਂ ਉਹਨਾਂ ਨੂੰ ਬਾਰ-ਬਾਰ ਫੋਨ ਕਰੀ ਜਾਂਦੇ ਕਿ ਬਹੁਤ ਪ੍ਰੋਬਲਮ ਹੈ, ਬਹੁਤ ਭੇਜਦੇ ਹਾਂ। ਉਹ ਕਹਿੰਦੇ ਸਾਰੇ ਸ਼ਹਿਰ ਵਿੱਚ, ਇਹ ਤੁਹਾਡੇ ਮੁਹੱਲੇ 'ਚ ਤਾਂ ਨਹੀਂ ਹੈ ਇਕੱਲੀ, ਪੂਰੇ ਸ਼ਹਿਰ 'ਚ ਪ੍ਰੋਬਲਮ ਹੈ।
ਇਹ ਕਿਹਨਾਂ ਦਾ ਕਹਿਣਾ ਜੀ ਇਹ?
ਤੇ ਮ- ਜਿਹੜੇ ਵੀ ਹੈਗੇ ਆ, ਰੋਹਿਤ ਜੀ ਨੂੰ ਮੈਂ ਫੋਨ ਕੀਤਾ ਸੀਗਾ, ਜਨਕ ਜੀ ਨੇ ਤਾਂ ਚੱਕਿਆ ਨਹੀਂ ਫੋਨ ਮੇਰਾ, ਤੇ ਰੋਹਿਤ ਜੀ ਕਹਿੰਦੇ ਕਿ ਸਾਰੇ ਸ਼ਹਿਰ 'ਚ ਸ਼ਾਇਦ ਅੱਜ ਆ ਜਾਣ ਤੁਹਾਡੇ ਵਾਰਡ ਦੇ ਵਿੱਚ।
ਸਰ, ਪ੍ਰਹਲਾਦ ਨਗਰ ਵਿੱਚ ਗਲੀ ਨੰਬਰ ਚਾਰ ਤੇ ਪੰਜ ਵਿੱਚ ਸੀਵਰੇਜ ਦੀ ਸਮੱਸਿਆ ਤਕਰੀਬਨ ਮਹੀਨੇ ਤੋਂ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ ਉਹਦੇ ਬਾਰੇ?
ਇਹਦੇ ਬਾਰੇ ਸਾਨੂੰ ਮੁਹੱਲਾ ਵਾਸੀਆਂ ਤੋਂ ਵੀ ਔਰ ਉੱਥੋਂ ਦੇ ਜਿਹੜੇ ਬੀਟਨ ਸਾਹਿਬ, ਐਮ ਸੀ ਮੈਡਮ ਹੈਗੇ ਆ, ਉਹਨਾਂ ਵੱਲੋਂ ਵੀ ਬਾਰ-ਬਾਰ ਫੋਨ 'ਤੇ ਕੰਪਲੇਂਟਸ ਆ ਰਹੀਆਂ ਸੀ। ਵਿੱਚ ਦਸ ਕੁ ਦਿਨ ਸਾਡੇ ਸੀਵਰਮੈਨ ਸਟ੍ਰਾਈਕ 'ਤੇ ਰਹੇ, ਉਹਦੇ ਕਰਕੇ ਡਿਲੇ ਹੋ ਗਿਆ। ਅੱਜ ਜੋ ਮੈਂ ਪਤਾ ਕੀਤਾ ਹੈਗਾ ਕਿ ਸਾਡੀਆਂ ਟੀਮਸ ਦੇ ਕੋਲ ਤਿੰਨ ਉੱਥੇ ਦੀਆਂ ਕੰਪਲੇਂਟਸ ਮੇਨ ਹੈਗੀਆਂ, ਜਿਨ੍ਹਾਂ ਨੂੰ ਉਹ ਦੂਰ ਕਰਨ ਲਈ ਗਏ ਹੋਏ ਆ, ਤੇ ਉਮੀਦ ਕਰਦੇ ਹਾਂ ਕਿ ਦੁਪਹਿਰ ਤੱਕ ਹੋ ਜਾਣਗੀਆਂ, ਨਹੀਂ ਤਾਂ ਇਨ ਐਨੀ ਕੇਸ ਸ਼ਾਮ ਤੱਕ ਆਪਾਂ ਉਹਨਾਂ ਨੂੰ ਕਨਫਰਮ ਕਰਕੇ ਸੈੱਟ ਕਰਵਾ ਦੇਵਾਂਗੇ। ਤੋ ਲੋਕਾਂ ਨੂੰ ਇਹੀ ਸਾਡੀ ਰਿਕੁਐਸਟ ਆ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਥੋੜ੍ਹਾ ਕੋਆਪਰੇਟ ਕਰਨ, ਕਿਉਂਕਿ ਲਾਈਨਾਂ ਪੁਰਾਣੀਆਂ ਆ, ਸਟ੍ਰਾਈਕ ਹੋਣ ਦੀ ਵਜ੍ਹਾ ਕਰਕੇ ਕੰਮ ਦੀ ਪੈਂਡੈਂਸੀ ਹੋ ਗਈ ਸੀ। ਅੱਜ ਉਮੀਦ ਆ ਵੀ ਅੱਜ ਦੇ ਦਿਨ ਦੇ ਵਿੱਚ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਜਾਏਗਾ।